ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ। ਤੇ ਅੱਜ ਵਾਹ ਜੀ ਵਾਹ, ਆ ਜਾਓ ਆ ਜਾਓ ਆ ਜਾਓ ਆ ਜਾਓ, ਲੰਘਿਆ ਚੌਹਾਨ ਸਾਹਿਬ। ਲੈ ਡਾਕਟਰ ਸਾਹਿਬ ਵੀ ਆਉਂਦੇ ਨਾਲ ਨਾਲ ਹੀ ਹੈ। ਜੈ ਹਿੰਦ ਚੌਹਾਨ ਸਾਹਿਬ।
ਹਾਂਜੀ ਹਾਂਜੀ ਹਾਂਜੀ, ਜੈ ਹਿੰਦ ਜੀ, ਜੈ ਹਿੰਦ ਜੀ।
ਜੈ ਹਿੰਦ ਜੀ ਡਾਕਟਰ ਸਾਹਿਬ। ਆਓ ਆਓ, ਬੈਠੋ ਬੈਠੋ ਡਾਕਟਰ ਸਾਹਿਬ, ਬੈਠੋ ਚੌਹਾਨ ਸਾਹਿਬ।
ਜੈ ਹਿੰਦ ਜੀ, ਜੈ ਹਿੰਦ।
ਧੰਨਵਾਦ ਜੀ।
ਬਹੁਤ ਵਧੀਆ ਕੰਮ ਕੀਤਾ ਤੁਸੀਂ ਹੈਂ ਤੁਸੀਂ।
ਬਹਿ ਗਏ ਜੀ। ਉਹ ਫਿਰ ਡਾਕਟਰ ਸਾਹਿਬ ਆ ਗਏ ਸੀ ਜੀ, ਮੈਂ ਕਿਹਾ ਚਲੋ ਟਾਈਮ ਸਿਰ ਚੱਲੀਏ ਤੁਹਾਡੇ ਕੋਲ।
ਆਹ ਨਹੀਂ ਨਹੀਂ, ਟਾਈਮ ਜਿਹੜਾ ਨਾ ਇਹ ਜ਼ਰੂਰੀ ਆ, ਟਾਈਮ ਤੇ ਜਾਣਾ ਹੈ।
ਹਾਂਜੀ ਹਾਂ, ਇਹ ਤਾਂ ਬਹੁਤ ਜ਼ਰੂਰੀ ਹੈ ਜੀ।
ਆ ਜੇ ਹੁਣ ਤੁਸੀਂ 2 ਮਿੰਟ ਲੇਟ ਹੋ ਜਾਂਦੇ ਹੈ ਤਾਂ 2, 4 ਤੇ 6 ਮਿੰਟ ਲੇਟ ਹੋ ਜਾਣਾ ਸੀ ਆਪਾਂ,
ਹਾਂ,
ਬਿਲਕੁਲ।
ਹੈਂ, ਸਾਰਿਆਂ ਦੇ ਦੋ ਦੋ ਖਰਾਬ ਹੋ ਜਾਣੇ ਸੀ ਨਾ।
ਇਹ ਤਾਂ ਹੈ ਜੀ, ਬਿਲਕੁਲ ਬਿਲਕੁਲ ਜੀ,
ਨਹੀਂ ਚਲੋ, ਤੁਸੀਂ ਹਮੇਸ਼ਾ ਹੀ ਟਾਈਮ ਤੇ ਆਉਂਦੇ ਹੋ, ਬੜੀ ਚੰਗੀ ਗੱਲ ਆ। ਅੱਛਾ, ਡਾਕਟਰ ਸਾਹਿਬ ਆਏ ਨਾਲ, ਹਾਂ ਆ ਜਾਣ ਪਛਾਣ ਜ਼ਰੂਰੀ ਹੈ।
ਜ਼ਰੂਰੀ ਹੈ ਜੀ, ਜ਼ਰੂਰ। ਡਾਕਟਰ ਸਾਹਿਬ ਆਏ, ਇਹਨਾਂ ਦੇ ਨਾਲ ਆਪਾਂ ਜਾਣ ਪਛਾਣ ਕਰਾਈਏ, ਹਨਾ। ਇਹ ਨੇ ਡਾਕਟਰ ਰਣਜੋਧ ਸਿੰਘ ਬੈਂਸ ਜੀ, ਜਿਹੜੇ ਪ੍ਰਬੰਧਕੀ ਅਫਸਰ ਦੇ ਨਾਲ ਨਾਲ ਸਕੱਤਰ ਵੀ ਨੇ, ਜਿਹੜਾ ਆਪਣਾ ਪੰਜਾਬ ਰਾਜ ਦਾ ਕਿਸਾਨ ਅਤੇ ਖੇਤੀ ਕਾਮੇ ਕਮਿਸ਼ਨ ਆ ਨਾ ਚੰਡੀਗੜ੍ਹ 'ਚ, ਉਹਦੇ ਵਿੱਚ ਆਪਣੀ ਇਹ ਸੇਵਾਵਾਂ ਦੇ ਰਹੇ ਨੇ।
ਜੀ। ਅੱਛਾ, ਹਾਂ ਆ ਜੀ ਆਇਆਂ ਨੂੰ ਡਾਕਟਰ ਸਾਹਿਬ, ਤੁਹਾਡੇ ਤੋਂ ਅੱਜ ਜਾਣਕਾਰੀ ਲੈਣੀ ਆ। ਨਾਲੇ ਜਿਹੜੇ ਵੱਡੇ ਅਫਸਰ ਹੁੰਦੇ ਆ ਨਾ, ਇਹ ਸਾਰੇ ਚੰਡੀਗੜ੍ਹੋਂ ਹੀ ਆਉਂਦੇ ਆ।
ਉਹ ਫਿਰ ਆਪਣੀ ਦੇਖੋ ਜੀ, ਸਾਰੇ ਮਹਿਕਮਿਆਂ ਦੇ ਜਿਹੜੇ ਅਧਿਕਾਰੀ ਨੇ ਨਾ ਸਟੇਟ ਦੇ, ਸਟੇਟ ਲੈ ਉੱਥੇ ਹੀ ਨੇ, ਫਿਰ ਦਫ਼ਤਰ ਹੀ ਉੱਥੇ ਨੇ।
ਆਹ ਸਾਡੇ ਹਾਂ ਬਿਲਕੁਲ ਬਿਲਕੁਲ ਬਿਲਕੁਲ, ਹਾਂ ਚਲੋ ਬਹੁਤ ਵਧੀਆ, ਬਹੁਤ ਵਧੀਆ ਗੱਲ ਹੈ, ਜਾਣਕਾਰੀ ਲਵਾਂਗੇ ਇਹ ਤੋਂ।
ਹਾਂਜੀ
ਅੱਛਾ, ਇੱਕ ਤਾਂ ਮੈਨੂੰ ਗੱਲ ਦੱਸੋ, ਇਹ ਤਾਂ ਹੁਣ ਸਾਰਿਆਂ ਨੂੰ ਪਤਾ ਵੀ ਮੌਸਮ ਬਦਲ ਰਿਹਾ ਤੇ ਬਦਲਦੇ ਮੌਸਮ 'ਚ ਆਪਾਂ ਕੱਪੜੇ ਵੀ ਬਦਲਨੇ ਆ, ਹਨਾ, ਖਾਣ ਪੀਣ ਵੀ ਬਦਲਣਾ, ਰਹਿਣ ਸਹਿਣ ਵੀ ਬਦਲਣਾ, ਕੰਮਕਾਰ ਵੀ ਬਦਲ ਜਾਂਦੇ ਆ।
ਹਾਂਜੀ, ਬਦਲਣਾ ਜੀ, ਬਦਲਣਾ ਬਦਲਣਾ।
ਪਰ ਜਿਹੜੀ ਤੁਸੀਂ ਅੱਜ ਟੌਰ ਕੱਢੀ ਹੈ ਬਦਲੇ ਮੌਸਮ ਦੀ ਨਹੀਂ ਗੀ, ਇਹ ਤਾਂ ਕੋਈ ਹੋਰ ਹੀ ਲੱਗਦੀ ਮੈਨੂੰ ਹੈ।
ਉਹ ਯਾਰ ਤੇਜਪਾਲ ਜੀ ਕੀ ਕਰੀਏ, ਅੱਜ ਕੱਲ੍ਹ ਤੁਹਾਨੂੰ ਪਤਾ ਵਿਆਹਾਂ ਦੀ ਰੁੱਤ ਆ, ਹਨਾ, ਵਿਆਹ ਸ਼ਾਦੀਆਂ ਦੀ ਰੁੱਤ ਹੈ, ਤੇ ਫਿਰ ਅੱਜ ਇੱਕ ਵਿਆਹ ਚੋਂ ਵੀ ਹੋ ਕੇ ਆਉਣਾ ਸੀ।
ਆਹ ਬਿਲਕੁਲ, ਅੱਛਾ,
ਸੋ ਮੈਂ ਕਿਹਾ ਫਿਰ ਚਲੋ ਆਪਾਂ ਚੱਲਦੇ ਹਾਂ ਤੇਜਪਾਲ ਕੋਲ ਬੈਠਕ 'ਚ ਵੀ, ਫਿਰ ਛੇਤੀ ਛੇਤੀ ਆਇਆ ਨਾ ਵਿਆਹ ਚੋਂ, ਫਿਰ ਮੈਂ ਡਾਕਟਰ ਸਾਹਿਬ ਨੇ ਵੀ ਆਉਣਾ ਸੀ ਘਰ, ਹਨਾ।
ਅੱਛਾ, ਆ ਨਹੀਂ, ਬਹੁਤ ਬਹੁਤ ਵਧੀਆ ਗੱਲ ਆ। ਦੁੱਧ ਦੇ ਕੱਪ ਜੋਗੀ ਥਾਂ ਰੱਖੀ ਕਿ ਸਭ ਕੁਝ ਛਕ ਛਕਾ ਏ?
ਕਰ ਰੱਖੀ ਆ, ਰੱਖੀ ਆ ਜੀ, ਰੱਖੀ ਆ, ਰੱਖੀ ਆ।
ਹਾਂ, ਮੈਂ ਕਿਹਾ ਵੀ ਉਹ ਨਾ ਭੁੱਲ ਜਿਓ ਆਪਣਾ ਹੈ।
ਨਹੀਂ ਨਹੀਂ ਨਹੀਂ, ਦੇਖੋ ਤੁਸੀਂ ਗੱਲ ਕੀਤੀ ਹੈ ਕੱਪੜਿਆਂ ਦੀ, ਹਨਾ, ਬਦਲਦੇ ਮੌਸਮ ਦੇ ਨਾਲ ਨਾਲ।
ਹਾਂ ਆਹ
ਮੈਂ ਕਈ ਵਾਰੀ ਦੇਖਦਾ ਜੀ ਅੱਜ ਕੱਲ੍ਹ ਨੌਜਵਾਨ ਆ ਨਾ ਜਿਹੜੇ, ਉਹ ਨਹੀਂ ਇਹਨਾਂ ਗੱਲਾਂ ਵੱਲ ਧਿਆਨ ਦਿੰਦੇ।
ਹੂੰ
ਬੱਚਿਆਂ ਨੂੰ ਤਾਂ ਅਸੀਂ ਕੋਟੀ ਵੀ ਪਵਾ ਦਿੰਦੇ ਹਾਂ, ਬੂਟ ਵੀ ਪਵਾ ਦਿੰਦੇ ਹਾਂ, ਸਾਰਾ ਕੁਝ ਢੱਕ ਦਿੰਦੇ ਹਾਂ ਨਾ, ਰੱਖਦੇ ਉਹ ਵੀ ਨਹੀਂ, ਲਾਹ ਕੇ ਉਹ ਮਾਰਦੇ ਆ।
ਹਾਂ ਹਾਂ।
ਪਰ ਸਾਨੂੰ ਨਾ ਇਹਨਾਂ ਗੱਲਾਂ ਦੇ ਵੱਲ ਧਿਆਨ ਬਹੁਤ ਜ਼ਰੂਰੀ ਹੈ ਦੇਣਾ।
ਚੌਹਾਨ ਸਾਹਿਬ, ਗੱਲ ਇਦਾਂ ਆ ਵੀ ਕਈ ਵਾਰੀ ਨਾ ਆਪਾਂ ਨੂੰ ਲੱਗਦਾ ਹੁੰਦਾ, ਨੌਜਵਾਨਾਂ ਨੂੰ ਵੀ ਇਹ ਲੱਗਦਾ ਭਈ ਸਾਨੂੰ ਕੁਝ ਨਹੀਂ ਹੋਣਾ, ਪਰ ਕਹਿੰਦੇ ਹੁੰਦੇ ਵੀ ਚੜ੍ਹਦੀ ਠੰਡ ਤੇ ਲਹਿੰਦੀ ਠੰਡ ਦੋਵੇਂ ਇੱਕ ਵਾਰ ਲੱਗ ਗਈ ਨਾ, ਫਿਰ ਉਹ ਦਿਨ ਲਾ ਕੇ ਜਾਂਦੀ ਆ।
ਹਾਂ ਹਾਂ ਹਾਂ।
ਤੇ ਉਹ ਨੌਜਵਾਨ ਜਿਹੜੇ ਆ ਨਾ, ਕਈ ਫਿਰ ਖਾਉਂ ਖਾਉਂ ਕਰਦੇ ਦੇਖੀਦੇ ਆ ਪੂਰਾ ਪੂਰਾ ਮਹੀਨਾ, ਡੇਢ ਡੇਢ ਮਹੀਨਾ, ਉਹ ਐਸੀ ਮੁੜ ਕੇ ਖੁਸ਼ਕੀ ਵਾਲੀ ਖੰਘ ਹੁੰਦੀ ਉਹਨਾਂ ਨੂੰ, ਹਟਦੀ ਨਹੀਂ, ਫੇਰ ਹੁੰਦੇ ਆ।
ਉਹ ਤੇਜਪਾਲ ਦੀ ਜੈਕਟ ਤਾਂ ਪਈ ਹੁੰਦੀ ਬੜੀ ਵਧੀਆ, ਪਰ ਮੋਟਰਸਾਈਕਲ ਚਲਾਉਂਦੇ ਆ ਨਾ, ਫਿਰ ਉਹ ਖੁੱਲੀ ਪਿੱਛੇ ਤੱਕ ਉੱਡਦੀ ਜਾਂਦੀ ਆ ਨੌਜਵਾਨਾਂ ਦੇ, ਤੇ ਉਹ ਠੰਡ ਦਾ ਤਾਂ ਫਿਰ ਦੇਖੋ ਛਾਤੀ ਨੂੰ ਠੰਡ ਲੱਗ ਗਈ ਤਾਂ ਕੰਮ ਖਰਾਬ ਹੋ ਗਿਆ ਸਮਝ ਲਓ।
ਆਹ ਹਾਂ, ਬਸ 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 ਬਸ। ਹਾਂ ਆ ਦੇਖੋ,
ਤੇ ਛਾਤੀ ਢਕਣੀ ਬਹੁਤ ਜ਼ਰੂਰੀ ਆ।
ਨਹੀਂ ਇਦਾਂ ਤਾਂ ਫਿਰ ਟੌਰ ਨੂੰ ਕੀ ਕਰਾਂਗੇ ਆਪਾਂ? ਟੌਰ ਵੀ ਤਾਂ ਜ਼ਰੂਰੀ ਆ ਨਾ।
ਹਾਂ, ਟੌਰ ਫਿਰ ਇਦਾਂ ਦੀ ਟੌਰ ਤਾਂ ਫਿਰ ਕਈ ਵਾਰੀ ਹਸਪਤਾਲ 'ਚ ਵੀ ਲੈ ਜਾਂਦੀ ਆ, ਹੈਨਾ।
ਹਾਂ, ਨਹੀਂ ਉਹ ਗੱਲ ਹੈਗੀ ਆ। ਔਰ ਦੂਜੀ ਗੱਲ ਹੈ, ਜਿਹੜਾ ਬਦਲਦਾ ਮੌਸਮ ਹੈ ਉਹਦੇ ਵਿੱਚ ਸਾਡੇ, ਕਿਉਂਕਿ ਰੱਬ ਨੇ ਸਾਰਾ ਕੁਝ ਬਦਲਿਆ, ਸਾਡੇ ਢੰਗ ਤਰੀਕੇ ਬਦਲ ਜਾਣੇ ਚਾਹੀਦੇ ਆ।
ਸਾਰਾ ਕੁਝ ਰੱਬ ਨੇ ਬਦਲਿਆ ਜੀ।
ਹੈਂ, ਸਾਡਾ ਸੌਣ, ਉੱਠਣ, ਖਾਣ ਪੀਣ ਸਭ ਕੁਝ ਸਾਨੂੰ ਬਦਲ ਲੈਣਾ ਚਾਹੀਦਾ।
ਉਹ ਤੁਸੀਂ ਗੱਲ ਕੀਤੀ ਸੀ ਨਾ ਮੇਰੀ, ਉਹ ਟਾਈਮ ਸਿਰ ਕੱਢੇ ਨਾ ਕੱਪੜੇ, ਤੋਂ ਫਿਰ ਆਪਾਂ ਫਿਰ ਖੰਘ ਜ਼ੁਕਾਮ ਨੇ ਫੜ ਲਿਆ, ਫਿਰ ਠੰਡ ਨੇ।
ਆਹ ਹਾਂ, ਅੱਛਾ, ਉਹ ਹੋ ਜਾਂਦਾ ਕਈ ਵਾਰੀ, ਪਰ ਤੁਸੀਂ ਤਾਂ ਬਹੁਤ ਸੁਚੇਤ ਰਹਿੰਦੇ ਹੋ ਇਸ ਗੱਲ ਤੋਂ, ਪਰ ਕਈ ਵਾਰੀ ਹੋ ਜਾਂਦਾ।
ਹਾਂ, ਬਸ ਇੱਕਦਮ ਹੋ ਗਈ ਨਾ ਠੰਡ ਜੀ, ਉਹ ਫਿਰ ਧਿਆਨ 'ਚ ਹੀ ਨਹੀਂ ਸੀ ਵੀ ਇੱਕਦਮ ਹੋ ਜੂ।
ਹਾਂਜੀ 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 ਹਾਂਜੀ। ਹਾਂ, ਇਹ ਚੀਜ਼ ਹੈਗੀ ਆ।
ਹਾਂਜੀ,
ਬਾਕੀ ਇਹ ਆ ਵੀ ਬਦਲਦੇ ਮੌਸਮ ਦੇ ਨਾਲ ਸਾਡੀਆਂ ਸਬਜ਼ੀਆਂ ਵੀ ਬਦਲ ਜਾਂਦੀਆਂ, ਤੇ ਭਾਈ ਉਹਨਾਂ ਨੂੰ ਵੀ ਮੰਡੀ ਲੈ ਕੇ ਤੇ ਜਾਣਾ ਜ਼ਰੂਰੀ ਆ। ਪਰ ਇੱਕ ਗੱਲ ਆ ਵੀ ਥੋੜ੍ਹਾ ਜਿਹਾ ਹੁਣ ਟਾਈਮ ਆਪਣਾ ਚੇਂਜ ਕਰ ਲਓ, ਬਦਲ ਕੇ ਟਾਈਮ ਨਾਲ ਫੇਰ ਜਾਇਆ ਕਰੋ।
ਤੁਸੀਂ ਨਾ ਮੈਨੂੰ ਐਂ ਲੱਗਦਾ ਵੀ ਤੁਹਾਡੇ ਕੋਲ ਮੰਡੀਆਂ ਦੇ ਭਾਅ ਆ ਗਏ ਆ।
ਬਸ ਸੁਣਾਈਏ ਜੇ ਕਹੋ ਤਾਂ।
ਲਓ ਜੀ ਲਓ, ਬਿਲਕੁਲ ਜ਼ਰੂਰੀ ਹੈ ਤਾਂ ਬਹੁਤ।
ਹਾਂ, ਮੰਡੀਆਂ ਦੇ
ਹੂੰ
ਭਾਅ ਚੌਹਾਨ ਸਾਹਿਬ ਇਦਾਂ ਰਹੇ ਆ।
ਹੂੰ
ਸਾਰਿਆਂ ਤੋਂ ਪਹਿਲਾਂ ਆਲੂ ਜਲੰਧਰ ਵਿਕਿਆ ਜੀ 300 ਰੁਪਏ ਕੁਆਂਟਲ, ਪਟਿਆਲਾ 700 ਰੁਪਏ, ਬੁਢਲਾਡਾ 750 ਰੁਪਏ, ਲੁਧਿਆਣਾ 450 ਰੁਪਏ ਕੁਆਂਟਲ, ਫਾਜ਼ਿਲਕਾ 200 ਰੁਪਏ ਕੁਆਂਟਲ ਆਲੂ, ਤੇ ਮਾਨਸਾ 110 ਰੁਪਏ।
ਜੀ ਜੀ ਜੀ, ਅੱਛਾ ਜੀ,
ਪਿਆਜ਼ ਜਲੰਧਰ ਵਿਕਿਆ 1300 ਨੂੰ, 1500 ਨੂੰ ਪਟਿਆਲਾ, ਬੁਢਲਾਡਾ 1300 ਰੁਪਏ ਕੁਆਂਟਲ, 1100 ਲੁਧਿਆਣਾ, 1500 ਰੁਪਏ ਫਾਜ਼ਿਲਕਾ, ਤੇ ਮਾਨਸਾ ਵੀ ਪਿਆਜ਼ ਅੱਜ ਜਿਹੜਾ 1500 ਰੁਪਏ ਫੀ ਕੁਆਂਟਲ ਹੀ ਵਿਕਿਆ ਜੀ।
ਜੀ ਜੀ ਜੀ,
ਚੌਹਾਨ ਸਾਹਿਬ, ਟਮਾਟਰ ਜਲੰਧਰ ਵਿਕਿਆ 1800 ਰੁਪਏ ਕੁਆਂਟਲ, ਪਟਿਆਲਾ 3800 ਰੁਪਏ, 4000 ਨੂੰ ਵਿਕਿਆ ਬੁਢਲਾਡਾ, ਲੁਧਿਆਣਾ 3000 ਰੁਪਏ ਕੁਆਂਟਲ, ਫਾਜ਼ਿਲਕਾ 2500 ਰੁਪਏ, ਤੇ ਮਾਨਸਾ ਟਮਾਟਰ ਅੱਜ 3500 ਰੁਪਏ ਫੀ ਕੁਆਂਟਲ ਪਾ ਰਿਹਾ ਜੀ।
ਹੂੰ, ਹਾਂਜੀ, ਹੂੰ ਹੂੰ, ਜੀ ਜੀ,
ਬੈਂਗਣ 200 ਨੂੰ ਜਲੰਧਰ, ਪਟਿਆਲਾ 1500 ਨੂੰ, 1200 ਬੁਢਲਾਡਾ, ਲੁਧਿਆਣਾ 950 ਰੁਪਏ, ਫਾਜ਼ਿਲਕਾ 1500 ਤੇ ਮਾਨਸਾ ਬੈਂਗਣ ਅੱਜ 2700 ਰੁਪਏ ਫੀ ਕੁਆਂਟਲ ਪਾ ਰਿਹਾ।
ਹੂੰ ਹੂੰ, ਜੀ।
ਫੁੱਲ ਗੋਭੀ 1300 ਨੂੰ ਵਿਕੀ ਜਲੰਧਰ, 2000 ਨੂੰ ਪਟਿਆਲਾ, ਬੁਢਲਾਡਾ ਵਿਕੀ 1800 ਰੁਪਏ ਕੁਇੰਟਲ, 1700 ਲੁਧਿਆਣਾ, ਫਾਜ਼ਿਲਕਾ 2000 ਰੁਪਏ ਕੁਇੰਟਲ ਤੇ 800 ਰੁਪਏ ਮਾਨਸਾ ਅੱਜ ਫੁੱਲ ਗੋਭੀ ਦਾ ਭਾਅ ਰਿਹਾ।
ਹੂੰ ਜੀ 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 ਜੀ
ਇਹ ਤਾਂ ਸੀਗੇ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ।
ਜੀ।
ਹੁਣ ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ ਲਾਵਾਂਗੇ।
ਬਿਲਕੁਲ ਜੀ ਬਿਲਕੁਲ।
ਤੇ ਜਿੱਦਾਂ ਤੁਸੀਂ ਕਿਹਾ ਵੀ ਚੰਡੀਗੜ੍ਹ ਤੋਂ ਆਏ ਆ, ਕੋਈ ਸਾਡੇ ਲਈ ਚੱਜ ਦੀ ਖਬਰ ਤੇ ਕੋਈ ਸਕੀਮ ਲੈ ਕੇ ਆਏ ਹੋਣਗੇ ਹੈਂ।
ਹੂੰ
ਤੇ ਡਾਕਟਰ ਸਾਹਿਬ ਦੀ ਜਿਸ ਗੱਲ ਦੀ ਖਾਸੀਅਤ ਹੈ ਉੱਦਾਂ ਦੀ ਆਪਾਂ ਇਹਨਾਂ ਨਾਲ ਗੱਲ ਕਰਾਂਗੇ।
ਹਾਂਜੀ।
ਡਾਕਟਰ ਸਾਹਿਬ, ਸਾਡਾ ਅੱਜ ਦਾ ਵਿਸ਼ਾ ਜਿਹੜਾ ਤੁਹਾਡੇ ਨਾਲ ਗੱਲਬਾਤ ਦਾ ਹੈਗਾ ਉਹ ਹੈਗਾ ਜੀ ਮਗਨਰੇਗਾ ਸਕੀਮ ਅਧੀਨ ਖੇਤੀ 'ਚ ਲੇਬਰ ਦੀ ਵਰਤੋਂ। ਇਸ ਵਿਸ਼ੇ ਤੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਫੋਨ ਕਰਨ ਲਈ ਸਾਡੇ ਨੰਬਰ ਤੁਸੀਂ ਨੋਟ ਕਰ ਲਓ। ਸਾਡੇ ਨੰਬਰ ਹੈ 0181 281 4261 ਤੇ ਸਾਡਾ ਦੂਜਾ ਨੰਬਰ ਹੈ 0181 281 4264।
64 ਜੀ।
ਡਾਕਟਰ ਸਾਹਿਬ, ਜ਼ਿੰਦਗੀ ਨੂੰ ਬਿਹਤਰ ਕਰਨ ਲਈ ਬੰਦਾ ਸਾਰੀ ਉਮਰ ਹੀ ਕੋਸ਼ਿਸ਼ ਕਰਦਾ ਰਹਿੰਦਾ।
ਬਿਲਕੁਲ ਜੀ।
ਬਿਲਕੁਲ ਬਿਲਕੁਲ
ਈਵਨ ਜਦੋਂ ਸਮਾਂ ਆ ਜਾਂਦਾ ਚੱਕ ਲੋ ਚੱਕ ਲੋ ਹੋ ਜਾਂਦੀ, ਉਦੋਂ ਵੀ ਨਿਆਣਿਆਂ ਨੂੰ ਝਟਕੇ ਮਾਰ ਦਿੰਦਾ, ਉਹ ਇਦਾਂ ਨਹੀਂ ਇਦਾਂ ਕਰ ਲਓ, ਹਨਾ। ਫਿਰ ਬੰਦੇ ਤੋਂ ਉੱਪਰ ਸਾਡੇ ਪਿੰਡਾਂ ਦਾ ਜੋ ਇੱਕ ਸਿਸਟਮ ਬਣਿਆ ਹੋਇਆ ਉਹ ਆ ਜਾਂਦਾ, ਤੇ ਉਸ ਤੋਂ ਬਾਅਦ ਆ ਜਾਂਦੇ ਆ ਸਾਡੀਆਂ ਇਹੋ ਜਿਹੀਆਂ ਸਕੀਮਾਂ ਜਿਹੜੀਆਂ ਸਰਕਾਰਾਂ ਸਾਡੇ ਲਈ ਲੈ ਕੇ ਆਉਣ।
ਹਾਂ, ਬਿਲਕੁਲ ਲੈ ਕੇ ਆਉਂਦੀ ਹੈ ਜੀ।
ਹੁਣ ਇਹ ਜਿਹੜੀ ਸਕੀਮ ਆ ਮਗਨਰੇਗਾ, ਇਹਦਾ ਅਸੀਂ ਸੁਣਦੇ ਤੇ ਬਹੁਤ ਆ, ਪਰ ਤੁਸੀਂ ਮਾਹਰ ਹੋ, ਤੁਸੀਂ ਸਾਨੂੰ ਪਹਿਲਾਂ ਤਾਂ ਇਹ ਦੱਸੋ ਵੀ ਇਹਦਾ ਅਸਲ ਉਦੇਸ਼ ਕੀ ਆ, ਕਿੱਥੋਂ ਤੱਕ ਇਹ ਸਾਡੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਆਪਾਂ ਸੋਚਦੇ ਹਾਂ ਇਹਦੇ ਨਾਲ।
ਹੂੰ
ਬਿਲਕੁਲ ਠੀਕ ਗੱਲ ਆ ਤੁਹਾਡੀ ਤੇਜਪਾਲ ਜੀ। ਜਿਹੜੀ ਮਗਨਰੇਗਾ ਸਕੀਮ ਆ, ਇਹ ਆਦੇਸ਼ ਤੋਂ ਪਹਿਲਾਂ ਪਹਿਲਾਂ ਆਪਾਂ ਇਹਦੀ ਥੋੜ੍ਹੀ ਜਿਹੀ ਪਿਛੋਕੜ ਸਮਝ ਲਈਏ ਕਿ 2005 ਦੇ ਵਿੱਚ ਭਾਰਤ ਸਰਕਾਰ ਵੱਲੋਂ ਇਹ ਸਕੀਮ ਜਿਹੜੀ ਆ ਇਹ ਲੈ ਕੇ ਆਂਦੀ ਔਰ ਪਾਰਲੀਮੈਂਟ ਦੇ ਵਿੱਚ ਪਾਸ ਹੋਈ ਐਕਟ ਵਜੋਂ, ਤੇ ਉਹ 2006 ਦੇ ਵਿੱਚ ਲਾਗੂ ਹੋ ਗਿਆ ਸਾਰੇ ਭਾਰਤ ਵਾਸਤੇ
ਹਾਂ ਜ਼ਰੂਰ ਜੀ, ਜ਼ਰੂਰ। ਅੱਛਾ ਜੀ। ਅੱਛਾ ਜੀ ਜੀ।
ਸੋ ਇਸ ਸਕੀਮ ਦਾ ਜਿਹੜਾ ਮੇਨ ਮਨੋਰਥ ਆ ਉਹ ਇਹ ਸੀ ਕਿ ਜਿਹੜਾ ਸਾਡੇ ਪਿੰਡਾਂ ਦੀ ਅਰਥਚਾਰਾ ਆ ਉਹਨੂੰ ਕਿੱਦਾਂ ਵਿਕਸਿਤ ਕੀਤਾ ਜਾਵੇ ਤੇ ਜਿਹੜਾ ਉੱਥੇ ਸਾਡਾ ਭਾਈਚਾਰਾ ਆ ਉਹਨੂੰ ਸਮਾਜਿਕ ਬਰਾਬਰਤਾ ਕਿੱਦਾਂ ਉਹਦੇ ਚ ਲਿਆਂਦੀ ਜਾਏ।
ਹਾਂਜੀ। ਹੂੰ ਹੂੰ
ਤਾਂ ਉਸ ਵਾਸਤੇ ਸਰਕਾਰ ਨੇ 100 ਦਿਨ ਰੁਜ਼ਗਾਰ ਦਾ ਪ੍ਰਬੰਧ ਕੀਤਾ ਕਿ ਜਿਹੜਾ ਵੀ ਅਨਸਕਿਲਡ ਬੰਦਾ ਆ, ਮਤਲਬ ਜਿਹਦੇ ਕੋਲ ਕੋਈ ਤਕਨੀਕੀ ਗਿਆਨ ਨਹੀਂ, ਭਾਵ ਕਿ ਉਹਦੇ ਕੋਲ ਕੋਈ ਸਕਿਲਡ ਲੇਬਰ ਨਹੀਂ ਹੈ, ਉਹ ਅਨਸਕਿਲਡ ਲੇਬਰ ਦੇ ਵਿੱਚ ਘੱਟੋ ਘੱਟ 100 ਦਿਨ ਸਾਲ ਦੇ ਵਿੱਚ ਜਿਹੜਾ ਰੁਜ਼ਗਾਰ ਪ੍ਰਾਪਤੀ ਕਰਕੇ ਜਿਹੜਾ ਆਪਣੀ ਉਪਜੀਵਕਤਾ ਕਮਾ ਸਕਦਾ ਤੇ ਆਪਣੇ ਪਰਿਵਾਰ ਦਾ ਜਿਹੜਾ ਉਹ ਪਾਲਣ ਪੋਸ਼ਣ ਵਧੀਆ ਢੰਗ ਨਾਲ ਕਰ ਸਕਦਾ।
ਹੂੰ ਅੱਛਾ ਜੀ। ਹੂੰ ਹੂੰ ਮਤਲਬ ਜਿਹੜੇ ਸਾਡੇ ਸਾਧਨਾਂ ਤੋਂ ਥੋੜਾ ਪਿੱਛੇ ਰਹਿ ਗਏ ਸਾਡੇ ਪਰਿਵਾਰ ਜਿਹੜੇ, ਉਹਨਾਂ ਲਈ ਜ਼ਿਆਦਾ ਸੋਚਣਾ ਹੈ।
ਮਤਲਬ ਪੇਂਡੂ ਵਿਕਾਸ ਵਾਸਤੇ ਇਹ ਇੱਕ ਨੀਂਹ ਦੇ ਤੌਰ ਤੇ ਜਿਹੜੀ ਆ ਉਹ ਸਕੀਮ ਜਿਹੜੀ ਆ ਉਹ ਭਾਰਤ ਸਰਕਾਰ ਵੱਲੋਂ ਦਿੱਤੀ ਗਈ, ਜਿਹਦੇ ਮੋਟੇ-ਮੋਟੇ ਚਾਰ ਮਨੋਰਥ ਰੱਖੇ ਗਏ, ਚਾਰ ਉਦੇਸ਼ ਰੱਖੇ ਗਏ।
ਸਕੀਮ ਆਈ ਆ। ਜੀ।
ਪਹਿਲਾ ਮਨੋਰਥ ਇਹਦਾ ਇਹ ਸੀ, ਜਿਹੜੀ ਆਪਾਂ ਪਹਿਲਾਂ ਗੱਲ ਕਰਕੇ ਹਟੇ ਆ, ਕਿ 100 ਦਿਨ ਰੁਜ਼ਗਾਰ ਦੇ ਕੇ ਅਸੀਂ ਪਿੰਡਾਂ ਦੇ ਵਿੱਚ ਅਜਿਹੀਆਂ ਅਜਿਹੀਆਂ ਜਿਹੜੀਆਂ ਪ੍ਰੋਡਕਸ਼ਨ ਜਿਹੜੀਆਂ ਸਾਡੀਆਂ ਇਨਫਰਾਸਟ੍ਰਕਚਰਸ ਆ, ਜਿਹੜੀਆਂ ਉਸ ਪਿੰਡ ਦੀ ਜਿਹੜੀ ਅਰਥਚਾਰਾ ਨੂੰ ਲੰਬੇ ਸਮੇਂ ਤੱਕ ਜਿਹੜੀਆਂ ਉਹ ਆਪਣੀ ਦੇਣ ਦੇ ਸਕਦੀਆਂ,
ਹੂੰ ਜੀ,
ਜੀ।
ਹੂੰ
ਉਹਨਾਂ ਦਾ ਨਿਰਮਾਣ ਕਰਨਾ। ਦੂਜਾ ਇਹਦੇ ਵਿੱਚ ਇਹ ਸੀ ਕਿ ਜਿਹੜਾ ਸਮਾਜਿਕ ਤੌਰ ਤੇ ਸਾਡਾ ਭਾਈਚਾਰਾ ਪਿੱਛੇ ਰਹਿ ਗਿਆ,
ਜੀ,
ਹੂੰ
ਉਸ ਦੀ ਪ੍ਰਗਤੀ, ਉਸ ਨੂੰ ਉਸ ਦਾ ਜੀਵਨ ਪੱਧਰ, ਜੀਵਨ ਸ਼ੈਲੀ ਨੂੰ ਉਚਿਆਉਣ ਵਾਸਤੇ ਉਹਦੇ ਲਈ ਜਿਹੜੀ ਆ ਉਹ ਮਤਲਬ ਆਰਥਿਕਤਾ ਉਹਦੀ ਚ ਉਹ
ਵਾਧਾ ਕਰਨਾ।
ਵਾਧਾ
ਵਾਧਾ ਕਰਨਾ।
ਹੂੰ
ਕਰਨ ਦੇ ਲਈ ਜੀ।
ਤੀਜੇ ਨੰਬਰ ਦੇ ਉੱਤੇ ਆ ਜਿਹੜੀਆਂ ਸਾਡੀਆਂ ਮਤਲਬ ਪੰਚਾਇਤੀ ਰਾਜ ਦੇ ਜਿਹੜੇ ਇੰਸਟੀਚਿਊਟ ਆ, ਸੰਸਥਾਵਾਂ ਆ, ਉਹਨਾਂ ਨੂੰ ਕਿੱਦਾਂ ਅਸੀਂ ਤਕੜੇ ਕਰਕੇ ਉਹਨਾਂ ਤੋਂ ਜਿਹੜਾ ਸਮਾਜਿਕ ਜਿਹੜਾ ਵਰਤਾਰਾ ਆ ਜਾਂ ਸਮਾਜਿਕ ਜਿਹੜੀ ਆ ਚੇਤਨਾ ਆ ਜਾਂ ਸਮਾਜਿਕ ਸਾਂਝ ਆ ਜਾਂ ਸਮਾਜਿਕ ਉੱਨਤੀ ਆ, ਪ੍ਰਗਤੀ ਆ,
ਹੂੰ ਹੂੰ ਹੂੰ
ਹੂੰ
ਉੱਥੇ ਤੱਕ ਕਿੱਦਾਂ ਪਹੁੰਚਣਾ ਔਰ ਗਰੀਬ ਬੰਦੇ ਨੂੰ, ਜਿਹੜਾ ਗਰੀਬ ਪਰਿਵਾਰ ਆ, ਉਹਦੀ ਉਪਜੀਵਕਤਾ ਨੂੰ ਕਿੱਦਾਂ ਮਜ਼ਬੂਤੀ ਦੇਣੀ ਆ।
ਪਹੁੰਚਣਾ
ਇਹ ਮੋਟੇ-ਮੋਟੇ ਚਾਰ ਮਨੋਰਥਾਂ ਨਾਲ ਜਿਹੜੀ ਆ ਇਹ ਸਕੀਮ ਸ਼ੁਰੂ ਕੀਤੀ ਗਈ ਸੀ ਤੇ ਉਦੇਸ਼ ਇਹਦੇ ਬਹੁਤ ਬਹੁਤ ਹੀ ਬਾਕਮਾਲ, ਜਦੋਂ ਵੀ ਇਹ ਲਾਗੂ ਹੋਈ ਆ, ਜਿਸ ਵੀ ਸੋਚ ਨਾਲ ਇਹ ਲਾਗੂ ਹੋਈ ਆ, ਉਹ ਸੋਚ ਬਹੁਤ ਹੀ ਬਾਕਮਾਲ ਸੋਚ ਹੈ ਜਿਸ ਨਾਲ ਇਹ ਸਕੀਮ ਲਾਗੂ ਕੀਤੀ ਗਈ ਆ।
ਇਹ ਮੋਟਾ। ਹੂੰ ਜੀ। ਹੂੰ
ਮੋਟੇ ਤੌਰ ਤੇ ਜੇ ਆਪਾਂ ਗੱਲ ਕਰੀਏ ਤਾਂ ਇਸ ਸਕੀਮ ਦਾ ਖੇਤੀਬਾੜੀ ਦੇ ਨਾਲ ਔਰ ਜਿਹੜੇ ਸੰਸਾਧਨ ਜਾਂ ਜਿਨ੍ਹਾਂ ਦੀ ਸਾਂਭ ਸੰਭਾਲ ਸਾਡੀ ਅੱਜ ਦੀ ਜ਼ਰੂਰਤ ਆ, ਖਾਸ ਕਰਕੇ ਪੰਜਾਬ ਦੇ ਵਿੱਚ ਪਾਣੀ ਦੀ ਸੰਭਾਲ ਬਹੁਤ ਜ਼ਰੂਰੀ ਆ, ਕਿਉਂਕਿ ਪਾਣੀ ਦਾ ਪੱਧਰ, ਸਾਡੇ ਜ਼ਮੀਨੀ ਪਾਣੀ ਦਾ ਪੱਧਰ ਬਹੁਤ ਘਟ ਰਿਹਾ।
ਬਿਲਕੁਲ ਜੀ। ਹਾਂ।
ਇਵੇਂ ਸਾਡੇ ਜੰਗਲਾਤ ਹੇਠ ਰਕਬਾ ਘਟਿਆ, ਉਹ ਰਕਬੇ ਨੂੰ ਵਧਾਉਣ ਦੀ ਲੋੜ ਆ।
ਹੂੰ ਹੂੰ
ਇਵੇਂ ਹੀ ਐਗਰੋ ਫੋਰੈਸਟਰੀ ਹੇਠ ਜਿਹੜਾ ਰਕਬਾ ਉਹ ਲਿਆਉਣ ਦੀ ਲੋੜ ਆ।
ਲਿਆਉਣ ਦੀ ਲੋੜ ਹੈ। ਹੂੰ
ਜ਼ਮੀਨ ਦੀ ਜਿਹੜੀ ਆ ਉਹਦੀ ਜਿਹੜੀ ਕਹਿ ਲਓ ਵੀ ਤੁਸੀਂ ਸੁਧਾਰ, ਜ਼ਮੀਨੀ ਸੁਧਾਰ ਕਰਨ ਵਾਸਤੇ ਵੀ ਇਸ ਸਕੀਮ ਨੂੰ ਅਸੀਂ ਇਹ ਤੋਂ ਲਾਹਾ ਲੈ ਸਕਦੇ।
ਵਰਤੋਂ ਬਹੁਤ ਵਧੀਆ ਗੱਲ ਹੈ। ਹਾਂ ਹਾਂ
ਕਿਆ ਬਾਤ ਹੈ ਜੀ, ਦੇਖੋ ਬੜੇ ਵਧੀਆ ਉਦੇਸ਼ ਇਸ ਸਕੀਮ ਦੇ ਸੀਗੇ।
ਜੀ ਜੀ ਜੀ
ਅੱਛਾ ਡਾਕਟਰ ਸਾਹਿਬ, ਜਿਹੜੀ ਮਗਨਰੇਗਾ ਸਕੀਮ ਹੈ ਬਹੁਤ ਵਧੀਆ, ਪਿੰਡਾਂ ਦੇ ਵਿੱਚ ਕਾਫੀ ਬੰਦੇ ਆ ਜਿਹੜੇ ਇਹਦੇ ਤੋਂ ਕੰਮ ਚੱਲ ਰਿਹਾ ਹੈ ਇਹਨਾਂ ਦੇ ਨਾਲ ਤੇ ਡਿਵੈਲਪਮੈਂਟ ਹੋ ਰਹੀ ਹੈ।
ਜੀ।
ਅੱਛਾ, ਸਾਨੂੰ ਇਹ ਦੱਸੋ ਕਿ ਪੰਜਾਬ ਦੇ ਵਿੱਚ ਹੁਣ ਤੱਕ ਇਸ ਸਕੀਮ ਦੇ ਤਹਿਤ ਕਿੰਨੇ ਕੁ ਜਿਹੜੇ ਮੈਂਬਰ ਨੇ ਉਹ ਲਾਹਾ ਲੈ ਰਹੇ ਨੇ?
ਹੂੰ
ਇਹ ਜੇ ਆਪਾਂ ਇਹਦਾ ਮਗਨਰੇਗਾ ਦਾ ਆਪਾਂ ਪੋਰਟਲ ਥੋੜਾ ਜਿਹਾ ਉਹਨੂੰ ਵਿਚਾਰੀਏ ਜਾਂ ਉਹਨੂੰ ਦੇਖੀਏ ਤਾਂ ਪਤਾ ਚੱਲਦਾ ਕਿ 19,61,000 ਜਿਹੜੇ ਸਾਡੇ ਜੌਬ ਕਾਰਡ ਹੋਲਡਰ ਨੇ ਪੰਜਾਬ ਦੇ ਵਿੱਚ।
ਜੀ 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 ਜੀ
ਉਹਨਾਂ 19,61,000 ਦੇ ਵਿੱਚੋਂ ਲਗਭਗ 12,27,000 ਜਿਹੜੇ ਸਾਡੇ ਐਕਟਿਵਲੀ ਪਾਰਟਿਸਿਪੇਟ ਕਰਨ ਵਾਲੀ ਜਿਹੜੇ ਮਤਲਬ ਇਹਦੇ ਮੈਂਬਰ ਨੇ।
ਜੀ।
ਮੈਂਬਰ ਨੇ, ਠੀਕ ਹੈ ਜੀ।
ਪੰਜਾਬ ਦੇ ਵਿੱਚ ਜਿਵੇਂ ਤੁਸੀਂ ਜਾਣਦੇ ਹੋ 23 ਜ਼ਿਲ੍ਹਿਆਂ ਦੇ ਵਿੱਚ ਪੰਜਾਬ ਨੂੰ ਵੰਡਿਆ ਹੋਇਆ।
ਜੀ।
23 ਜ਼ਿਲ੍ਹਿਆਂ ਦੇ ਅੱਗੇ 154 ਜਿਹੜੇ ਆ ਉਹ ਬਲਾਕ ਨੇ ਤੇ 154 ਬਲਾਕਾਂ ਦੇ ਵਿੱਚ ਜਿਹੜੀਆਂ 13,404 ਗ੍ਰਾਮ ਪੰਚਾਇਤਾਂ ਜਿਹੜੀਆਂ ਉਹ ਕੰਮ ਕਰ ਰਹੀਆਂ।
ਹੂੰ ਹੂੰ
ਪੰਜਾਬ ਦਾ ਜੇ ਭੂਗੋਲਿਕ ਖੇਤਰਫਲ ਦੇਖਿਆ ਜਾਵੇ ਤਾਂ 50,362 ਸਕੁਅਰ ਕਿਲੋਮੀਟਰ ਦਾ ਦਾਇਰਾ ਆ, ਜਿਹਦੇ ਵਿੱਚ ਜਿਹੜੀ ਕੁੱਲ ਖੇਤੀਯੋਗ ਜ਼ਮੀਨ ਆ, ਜਿਹੜੀ ਨੈਟ ਕਲਟੀਵੇਸ਼ਨ ਅੰਡਰ ਆਂਦੀ ਆ, ਉਹ 41,11,000 40,11,000 ਹੈਕਟੇਅਰ ਏਰੀਆ ਜਿਹੜਾ ਉਹਦੇ ਉੱਤੇ ਅਸੀਂ ਖੇਤੀ ਕਰ ਰਹੇ ਹਾਂ।
ਜੀ। ਜੀ ਬਿਲਕੁਲ।
ਹੂੰ
ਸੋ ਇਸ ਰਕਬੇ ਦੇ ਉੱਤੇ ਸਾਡੇ ਕੋਲ 18 ਲੱਖ ਤੇ 40,000 ਜਿਹੜੇ ਕਲਟੀਵੇਟਰਸ ਨੇ, ਮਤਲਬ ਜਿਹੜੇ ਉਹ ਜ਼ਮੀਨ ਵਾਹਕ ਨੇ, ਜਿਨ੍ਹਾਂ ਨੂੰ ਆਪਾਂ ਕਿਸਾਨ ਕਹਿ ਸਕਦੇ।
ਬਿਲਕੁਲ
ਇਸੇ ਤਰ੍ਹਾਂ ਜੇ ਆਪਾਂ ਉਹਨਾਂ ਦੀ ਗਿਣਤੀ, ਮਜ਼ਦੂਰਾਂ ਦੀ ਗਿਣਤੀ, ਕਿਉਂਕਿ ਮਨਰੇਗਾ ਖਾਸ ਕਰਕੇ ਮਜ਼ਦੂਰ ਵਰਗ ਨੂੰ ਜਿਹੜੀ ਆ ਬਰਾਬਰਤਾ ਦਿੰਦੀ ਆ, ਉਹਦੀ ਆਰਥਿਕਤਾ ਨੂੰ ਹੋਰ ਉਹਦੇ ਚ ਵਾਧਾ ਕਰਦੀ ਆ, ਤਾਂ 14 ਲੱਖ ਸਾਡੇ ਕੋਲ ਕੋਈ 40,000 ਕਹਿ ਲਓ ਜਿਹੜੇ ਆ ਉਹ ਡਾਟਾ ਦੱਸਦਾ ਕਿ ਇੰਨੇ ਕੁ ਸਾਡੇ ਕੋਲ ਜਿਹੜੇ ਖੇਤੀ ਕਾਮੇ ਜਾਂ ਕਾਮੇ ਨੇ।
ਜੀ,
ਜੀ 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 ਜੀ।
ਸੋ ਇਹਨਾਂ ਵਾਸਤੇ ਜਿਹੜੀ ਆ ਇਹ ਸਕੀਮ, ਜਾਣੀ ਕਿ ਪੰਜਾਬ ਦੇ ਵਿੱਚ 12,27,000 ਜਿਹੜਾ ਕਾਮਾ ਆ ਉਹ ਇਸ ਸਕੀਮ ਤੋਂ ਲਾਹਾ ਲੈ ਰਿਹਾ।
ਲਾਭ ਲੈ ਰਹੇ ਨੇ। ਬਿਲਕੁਲ ਜੀ, ਬਿਲਕੁਲ ਬਿਲਕੁਲ
ਅੱਛਾ, ਇੱਕ ਗੱਲ ਹੋਰ ਵੀ ਦੇਖਣ ਵਾਲੀ ਆ, ਜੇ ਇਸ 12 ਲੱਖ ਨੂੰ ਤੁਸੀਂ ਹੋਰ ਥੋੜਾ ਜਿਹਾ ਇਹਨੂੰ ਵਿਚਾਰੋ ਜਾਂ ਇਹਦਾ ਨਿਖੇੜਾ ਕਰੋ ਵੀ ਇਹ ਕਿੱਥੋਂ, ਇਹ ਕਿਹੜੇ ਕਿਹੜੇ ਗਰੁੱਪ ਚੋਂ ਆਂਦਾ, ਤਾਂ ਤੇਜਪਾਲ ਜੀ ਤੁਸੀਂ ਹੈਰਾਨ ਹੋਵੋਗੇ ਕਿ 86% ਜਿਹੜੇ ਸਾਡੇ ਅਨੁਸੂਚਿਤ ਜਾਤੀਆਂ ਦੇ ਸਾਡੇ ਪਰਿਵਾਰ ਨੇ ਉਹ ਫਾਇਦਾ ਇਸ ਸਕੀਮ ਤੋਂ
ਉਹਨਾਂ ਤੋਂ
ਲੈ ਰਹੇ ਆ।
ਲੈ ਰਹੇ ਨੇ।
ਹੂੰ
ਅੱਛਾ, ਜੇ ਇਸ ਨੂੰ ਇਹਦਾ ਜੇ ਨਿਖੇੜਾ ਔਰਤਾਂ ਦੇ ਵਿੱਚ ਕੀਤਾ ਜਾਵੇ ਵੀ ਇਸ ਸਕੀਮ ਦੇ ਵਿੱਚੋਂ ਔਰਤਾਂ ਕਿੰਨੀਆਂ ਨੇ, ਤਾਂ ਤੁਸੀਂ ਦੇਖੋ ਵੀ 73% ਔਰਤਾਂ ਜਿਹੜੀਆਂ
ਹੂੰ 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 ਉਹ ਜ਼ਿਆਦਾ ਲੱਗਦੇ ਆ।
ਵਾਹ,
9,18,000 ਜਿਹੜੀਆਂ ਔਰਤਾਂ ਇਸ ਤੋਂ ਸਿੱਧਾ ਫਾਇਦਾ ਲੈ ਰਹੀਆਂ।
ਇਹਦੇ 'ਚ ਹਾਂ ਹਾਂ, ਠੀਕ ਹੈ।
ਸੋ ਇਹ ਸਕੀਮ ਬਹੁਤ ਹੀ ਬਾਕਮਾਲ ਹੈ, ਬਹੁਤ ਹੀ ਵਧੀਆ ਆ ਔਰ ਪਿੰਡ ਦੇ ਵਿਕਾਸ ਵਾਸਤੇ, ਇਹ ਪਿੰਡ ਦੇ ਅਰਥਚਾਰੇ ਨੂੰ ਮਜ਼ਬੂਤ ਕਰਨ ਵਾਸਤੇ ਇਹ ਸਕੀਮ ਬਹੁਤ ਹੀ ਵਧੀਆ।
ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਸਕੀਮ ਹੈ ਜੀ, ਬਹੁਤ ਹੀ ਵਧੀਆ ਜੀ। ਜੀ ਜੀ।
ਡਾਕਟਰ ਸਾਹਿਬ, ਜਦੋਂ ਆਪਾਂ ਮਗਨਰੇਗਾ ਦੀ ਗੱਲ ਕਰਦੇ ਹਾਂ, ਇਹਦਾ ਆਪਾਂ ਖੇਤੀਬਾੜੀ 'ਚ ਮਹੱਤਵ ਜਦੋਂ ਦੇਖਦੇ ਹਾਂ, ਉਹ ਕਿੰਨਾ ਕੁ ਹੈ? ਤੇ ਜਿੱਦਾਂ ਹੁਣ ਆਮ ਆਪਾਂ ਕਹੀਏ ਵੀ ਸਾਨੂੰ ਜਿੰਨੀ ਕੁ ਪਤਾ ਹੁੰਦਾ ਸੀ ਉਨਾ ਕੁ ਕੰਮ ਕਰ ਲਈਦਾ ਜਾਂ ਉਨਾ ਕੁ ਕੰਮ ਲੈ ਲਈਦਾ। ਤੁਸੀਂ ਮਾਹਰ ਹੋ, ਤੁਹਾਡੇ ਕੋਲ ਤੁਸੀਂ ਦਿਮਾਗ ਲੜਾਉਂਦੇ ਹੋ, ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਉਂਦੇ ਹੋ, ਤੇ ਇਹਦਾ ਯੋਗਦਾਨ ਖੇਤੀਬਾੜੀ ਜਦੋਂ ਆਪਾਂ ਗੱਲ ਕਰਦੇ ਹਾਂ ਕਿੰਨਾ ਕੁ ਵੱਧ ਸਕਦਾ ਆ ਹੋਰ, ਜਿਹੜਾ ਆਮ ਲੋਕਾਂ ਨੂੰ ਹਾਲੇ ਪਤਾ ਨਹੀਂਗਾ ਪਰ ਉਹ ਕਰ ਸਕਦੇ ਆ ਵੀ?
ਹੂੰ
ਬਿਲਕੁਲ, ਇਹ ਬਹੁਤ ਤੁਹਾਡਾ ਵਾਜਬ ਔਰ ਬਹੁਤ ਜਿਹੜਾ ਵੈਲਿਡ ਪ੍ਰਸ਼ਨ ਆ ਕਿ ਇਹ ਖੇਤੀਬਾੜੀ 'ਚ ਇਹਦਾ ਕਿੱਦਾਂ ਸਮਤੋਲ ਬਿਠਾਲਿਆ ਜਾ ਸਕਦਾ।
ਬਿਲਕੁਲ,
ਜੀ।
ਤੁਸੀਂ ਇਹ ਦੇਖੋ ਕਿ ਜਦੋਂ ਅਸੀਂ ਜਿਹੜੀ ਵਰਕ ਸੂਚੀ, ਜਿਹੜੀ ਲਿਸਟ ਆ, ਕੰਮਾਂ ਦੀ ਲਿਸਟ ਦੇਖਦੇ ਆ,
ਹਾਂਜੀ,
ਹੂੰ
ਭਾਰਤ ਸਰਕਾਰ ਵੱਲੋਂ ਜਿਹੜੀ ਪ੍ਰਵਾਨਿਤ ਲਿਸਟ ਆ, ਉਸ ਦੇ ਵਿੱਚ 260 ਕੰਮ ਨਿਰਧਾਰਤ ਕੀਤੇ ਗਏ ਹਨ ਜਿਨ੍ਹਾਂ ਦੇ ਹੇਠ ਮਨਰੇਗਾ ਦੇ ਵਿੱਚ ਕੰਮ ਕਰਨ ਵਾਲੇ ਕਾਮੇ ਨੂੰ ਤਨਖਾਹ ਮਿਲਦੀ ਆ
ਹੂੰ
ਹੂੰ
ਜਾਂ ਉਹਨੂੰ ਉਹਦਾ ਇਵਜ਼ਾਨਾ ਮਿਲਦਾ।
ਜੀ।
ਉਸ 260 ਦੀ ਸੂਚੀ ਦੇ ਵਿੱਚੋਂ 163 ਕੰਮ ਖੇਤੀਬਾੜੀ ਤੇ ਖੇਤੀਬਾੜੀ ਦੇ ਅਲਾਈਡ ਸੈਕਟਰਸ ਦੇ ਨਾਲ ਸਿੱਧੇ ਜਾਂ ਅਸਿੱਧੇ ਤੌਰ ਤੇ ਜੁੜੇ ਹੋਏ।
ਕੀ ਬਾਤ ਹੈ
ਅੱਛਾ,
ਕਹਿਣ ਦਾ ਭਾਵ ਕਿ 63% ਜਿਹੜਾ ਕੰਮਾਂ ਦੀ ਵੰਡ ਆ ਔਰ ਜਿਹੜਾ ਸਾਡੇ ਕੋਲ ਭਾਰਤ ਸਰਕਾਰ ਵੱਲੋਂ ਪੈਸਾ ਇਸ ਸਕੀਮ 'ਚ ਆਉਣਾ ਚਾਹੀਦਾ,
ਹੂੰ
ਜੀ।
ਹੂੰ
ਉਹ ਖੇਤੀਬਾੜੀ ਦੀਆਂ ਗਤੀਵਿਧੀਆਂ ਜਾਂ ਖੇਤੀਬਾੜੀ ਨਾਲ ਸੰਬੰਧਿਤ ਕੰਮ ਹਨ।
ਫੇਰ ਤਾਂ ਮੁੱਖ ਖੇਤੀਬਾੜੀ ਹੋ ਗਈ ਕਿ। ਹੂੰ,
ਹਾਂ ਹਾਂ
ਕਿੱਡਾ ਵੱਡਾ ਹਿੱਸਾ ਆ।
ਬਿਲਕੁਲ ਬਿਲਕੁਲ। ਹੂੰ
ਸੋ ਇਸ ਹਿੱਸੇ ਨੂੰ ਆਇਡੈਂਟੀਫਾਈ ਕਰਨ ਦੀ ਸਾਨੂੰ ਜ਼ਰੂਰਤ ਲੱਗਦੀ ਆ।
ਜੀ।
ਔਰ ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਆ ਕਿ 19,61,000 ਦੇ ਵਿੱਚੋਂ 12,27,000 ਬੰਦਾ ਜਿਹੜਾ ਐਕਟਿਵਲੀ ਪਾਰਟਿਸਿਪੇਟ ਕਰ ਰਿਹਾ, ਇਸ ਦਾ ਮਤਲਬ ਵੀ 7 ਲੱਖ ਲਗਭਗ ਮੋਟਾ ਮੋਟਾ ਵੀ 7 ਲੱਖ ਬੰਦਾ ਉਹ ਵੀ ਐਕਟਿਵਲੀ ਪਾਰਟਿਸਿਪੇਟ ਕਰਨ ਲਈ ਸਾਨੂੰ ਪ੍ਰੇਰਿਤ ਕਰਨਾ ਚਾਹੀਦਾ।
ਹੂੰ ਬਿਲਕੁਲ ਬਿਲਕੁਲ।
ਜਦੋਂ ਅਸੀਂ ਕਲਟੀਵੇਟਰ ਦੀ ਗਿਣਤੀ 18,40,000 ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਜਿਹੜਾ 33% ਹਿੱਸਾ ਉਹ ਸਮਾਲ ਤੇ ਮਾਰਜੀਨਲ ਫਾਰਮਰ ਦਾ ਆ, ਮਤਲਬ ਛੋਟੇ ਤੇ ਸੀਮਾਂਤ ਕਿਸਾਨ।
ਹੂੰ ਛੋਟੇ ਸਮਾਨ, ਹਾਂ,
ਤਾਂ ਮੋਟਾ ਮੋਟਾ ਜੇ 18,40,000 ਦੀ 33% ਕਰ ਲਈਏ ਤਾਂ ਉਹ ਲਗਭਗ 6 ਲੱਖ ਦੇ ਨੇੜੇ ਤੇੜੇ ਪਹੁੰਚ ਜਾਂਦਾ।
ਨੇੜੇ ਪਹੁੰਚ ਜਾਂਦਾ, ਬਿਲਕੁਲ।
ਇਹਦਾ ਮਤਲਬ ਵੀ 6 ਲੱਖ ਜੌਬ ਕਾਰਡ ਹੋਲਡਰ ਅਸੀਂ ਹੋਰ ਪੈਦਾ ਕਰ ਸਕਦੇ ਹਾਂ।
ਹੂੰ
ਤੇ ਜੇ ਉਹ 6 ਲੱਖ ਅਸੀਂ ਹੋਰ ਪੈਦਾ ਕਰ ਲਈਏ ਤਾਂ ਉਹਨਾਂ ਦੀ ਜਿਹੜੀ ਆ ਉਹਨਾਂ ਦਾ ਵੇਤਨ ਵੀ ਫਿਰ ਭਾਰਤ ਸਰਕਾਰ ਨੂੰ ਉਹ
ਬਿਲਕੁਲ ਜ਼ਿਆਦਾ ਹੋਊਗਾ।
ਬਿਲਕੁਲ,
ਕੰਮ ਕਰਨਗੇ ਤੇ ਆਣਗੇ।
ਹਾਂਜੀ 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 ਹਾਂਜੀ।
ਹਾਂ,
ਤਾਂ ਇਹਦਾ ਮਤਲਬ ਇਹ ਹੈ ਕਿ ਪੰਜਾਬ ਦੇ ਵਿੱਚ ਵੱਧ ਪੈਸੇ ਦਾ ਜਿਹੜਾ ਉਹ ਫਲੋ ਹੋਊਗਾ।
ਹੋਵੇਗਾ, ਹਾਂ।
ਲੋੜ ਪਊਗੀ, ਬਿਲਕੁਲ ਜੀ ਬਿਲਕੁਲ।
ਔਰ ਜਿੱਥੇ ਤੱਕ ਤੁਸੀਂ ਮੋਟੇ-ਮੋਟੇ ਕੰਮਾਂ ਦੀ ਗੱਲ ਕੀਤੀ ਆ ਵੀ ਇਹ ਕੰਮ ਤੁਸੀਂ ਜਿੱਥੇ ਵੀ ਇਨਫਰਾਸਟ੍ਰਕਚਰ ਡਿਵੈਲਪਮੈਂਟ ਦਾ ਕੋਈ ਵੀ ਇਸ਼ੂ ਆਂਦਾ, ਚਾਹੇ ਉਹ RKVY scheme ਹੋਵੇ, ਚਾਹੇ ਉਹ AIF ਹੋਵੇ, ਚਾਹੇ ਹੋਰ ਵੀ ਕਿਸੇ ਵੀ ਡਿਪਾਰਟਮੈਂਟ ਦੀਆਂ, ਚਾਹੇ ਫਿਸ਼ਰੀ, ਤੁਹਾਡੀ ਡੇਅਰੀ, ਤੁਹਾਡੀ ਐਨੀਮਲ ਹਸਬੈਂਡਰੀ ਦੇ ਵਿੱਚ ਆਪਣੀਆਂ ਵੱਖਰੀਆਂ ਵੱਖਰੀਆਂ ਸਕੀਮਾਂ, ਤੁਹਾਡੀ ਮਸ਼ਰੂਮਿੰਗ ਹੋ ਗਈ, ਐਗਰੋ ਫੋਰੈਸਟਰੀ ਹੋ ਗਈ, ਤੁਹਾਡੀ ਬਾਗਬਾਨੀ ਹੋ ਗਈ। ਗੱਲ ਕਰੋ ਤੁਸੀਂ ਜਿੱਥੇ ਵੀ ਇਨਫਰਾਸਟ੍ਰਕਚਰ ਡਿਵੈਲਪਮੈਂਟ ਦੀ ਗੱਲ ਕਰਦੇ ਆ, ਸਿਰਫ ਉਹਦੀ ਜਿਹੜੀ ਸ਼ਰਤ ਇਹ ਹੋਣੀ ਚਾਹੀਦੀ ਆ ਕਿ ਉਹਦਾ ਜਿਹੜਾ ਏਰੀਆ ਜਿੱਥੇ ਉਹ ਇੰਪਲੀਮੈਂਟ ਕਰਨੀ ਆ, ਉਹ ਪਿੰਡ ਦਾ ਏਰੀਆ ਹੋਣਾ ਚਾਹੀਦਾ, ਅਰਬਨ ਏਰੀਆ ਨਹੀਂ ਹੋਣਾ ਚਾਹੀਦਾ, ਬਸ।
ਪਿੰਡ ਦਾ ਏਰੀਆ ਹੋਣਾ, ਹਾਂ, ਬਸ ਇਹ ਹੈ।
ਤੇ ਤੁਸੀਂ ਬਹੁਤ ਵੱਡੇ ਪੱਧਰ ਤੇ ਇਸ ਸਕੀਮ ਤੋਂ ਜਿਹੜਾ ਉਹ ਲਾਹਾ ਪ੍ਰਾਪਤ ਕਰ ਸਕਦੇ।
ਲਾਹਾ ਲੈ ਸਕਦੇ, ਹਾਂ।
ਬਹੁਤ ਵਧੀਆ ਗੱਲ ਤੁਸੀਂ ਡਾਕਟਰ ਸਾਹਿਬ ਦੱਸੀ ਹੈ। ਮੰਨ ਲੈਂਦੇ ਆਪਾਂ ਜੀ ਇੱਕ ਬੰਦਾ 100 ਏਕੜ ਦੀ ਖੇਤੀ ਕਰਦਾ ਆ, ਖੇਤੀ ਉਹ ਹੈ ਤਾਂ ਉਹ ਪਿੰਡ 'ਚ ਹੀ ਹੈ ਨਾ ਜੀ, ਪਿੰਡ ਦਾ ਹੀ ਰਕਬਾ ਆ। ਉਹ ਕਹਿੰਦਾ ਮੈਨੂੰ ਇੰਨੀ ਲੇਬਰ ਦੀ ਲੋੜ ਆ, ਆਪਾਂ ਉੱਥੇ ਲਾ ਸਕਦੇ ਹਾਂ ਡਾਇਰੈਕਟਲੀ?
ਨਹੀਂ, ਉਹ ਮੈਂ ਜਿਹੜੀ ਗੱਲ ਕਰਕੇ ਤੁਹਾਡੇ ਨਾਲ ਹਟਿਆ ਨਾ, ਇੱਕ ਭਾਰਤ ਸਰਕਾਰ ਨੇ ਜਿਹੜੀਆਂ ਗਾਈਡਲਾਈਨਾਂ ਦਿੱਤੀਆਂ, ਉਸ ਗਾਈਡਲਾਈਨਾਂ ਦੇ ਵਿੱਚ ਇੱਕ ਵਲਨਰੇਬਲ ਗਰੁੱਪ ਆਇਡੈਂਟੀਫਾਈ ਕੀਤਾ ਕਿ ਉਹ ਕਿਹੜਾ ਗਰੁੱਪ ਆ।
ਓਕੇ ਜੀ। ਹਾਂ,
ਉਹਦੇ ਵਿੱਚ ਉਹਨਾਂ ਨੇ scheduled caste, scheduled tribes, BPL families, small and marginal farmers, ਛੋਟੇ ਅਤੇ ਸੀਮਾਂਤ ਕਿਸਾਨ, ਹੈਂਡੀਕੈਪਡ ਕਿਸਾਨ, ਜਾਂ ਜਿਹੜੇ ਫੋਰੈਸਟ ਰਿਫਾਰਮਸ ਦੇ ਵਿੱਚ ਕਈ ਕਈ ਸਟੇਟਾਂ ਦੇ ਵਿੱਚ ਫੋਰੈਸਟ ਰਿਫਾਰਮ ਹੋਏ ਤੇ ਹਾਂ ਚੱਲ ਵੀ ਰਹੇ ਆ, ਉਹ ਜਿਹੜੇ ਉਹਨਾਂ ਦੇ ਵਿੱਚ ਮਤਲਬ ਸਫਰਰ ਸੀ ਲੋਕ ਜਾਂ ਉਹਨਾਂ ਦੇ ਵਿੱਚ ਕੈਟਾਗਰੀ 'ਚ ਉਹ ਫਿੱਟ ਬਹਿੰਦੇ ਸੀ, ਉਹ ਇਸ ਸਕੀਮ ਤੋਂ ਸਿੱਧੇ ਤੌਰ ਤੇ ਲਾਹਾ ਲੈ ਸਕਦੇ
ਚੱਲ ਰਿਹਾ। ਤੁਹਾਡੇ ਕਹਿਣ ਦਾ ਭਾਵ ਹੈ ਕਿ ਛੋਟੇ ਤੇ ਸੀਮਾਂਤ ਕਿਸਾਨ ਹੋਣ ਜਾਂ ਅਨੁਸੂਚਿਤ ਜਾਤੀ ਦੇ ਹੋਣ, ਕਹਿਣ ਦਾ ਭਾਵ ਇਹ ਨਾ ਹੋਵੇ ਵੀ ਵੱਡੀ ਜ਼ਮੀਨ ਬਹੁਤ ਜ਼ਿਆਦਾ ਹੈ, 100 ਏਕੜ ਜ਼ਮੀਨ ਆ ਤੇ ਫੇਰ ਨਹੀਂ, ਹਨਾ?
ਕਿਸਾਨ ਹੋਣ ਜੈ, ਕਿਉਂਕਿ ਉਹਦੇ ਵਿੱਚ ਜਿਹੜੀ ਜ਼ਮੀਨ ਦੀ ਉਹ ਵੀ 2 ਹੈਕਟੇਅਰ ਤੋਂ ਵੱਧ ਨਹੀਂ ਜ਼ਮੀਨ ਹੋਣੀ ਪੰਜ ਵੀ ਉਹ ਜਿਹੜਾ ਉਸ ਕੈਟਾਗਰੀ 'ਚ ਫਾਲ ਕਰਦਾ, ਉਹ ਆਪ ਕਿਸਾਨ ਔਰ ਕਾਮਾ ਬਣ ਕੇ ਦੂਜੀ ਲੇਬਰ ਨੂੰ ਨਾਲ ਲੈ ਕੇ ਆਪਣੇ ਕੰਮ 'ਚ, ਆਪਣੇ ਖੇਤ 'ਚ ਵੀ ਕੰਮ ਕਰ ਸਕਦਾ।
ਮੈਂ ਸਮਝ ਗਿਆ ਜੀ, ਉਹੀ 5 ਏਕੜ। ਹਾਂਜੀ, ਕੰਮ ਕਰ ਸਕਦਾ। ਆਹ ਗੱਲ ਸਮਝ ਆਈ ਜੀ ਹੁਣ।
ਬਿਲਕੁਲ ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ।
ਅੱਛਾ ਡਾਕਟਰ ਸਾਹਿਬ, ਜੇ ਮੰਨ ਲਓ ਇਹਦੇ ਵਿੱਚ ਆਪਾਂ ਹੋਰ ਵੀ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਆ, ਹੋਰ ਵੀ ਕੰਮ ਐਡ ਕਰਨਾ ਚਾਹੁੰਦੇ ਆ, ਹਨਾ, ਵੀ ਹੋਰ ਵੀ ਆ ਸਕਦੇ ਨੇ ਇਹਦੇ ਵਿੱਚ, ਤਾਂ ਫਿਰ ਤਾਂ ਵਾਧੂ ਫੰਡ ਦੀ ਲੋੜ, ਆਪਾਂ ਪਹਿਲਾਂ ਹੀ ਗੱਲ ਕੀਤੀ ਹੈ, ਪਊ। ਕਿੱਦਾਂ ਫਿਰ ਇਹਦੇ ਲਈ ਵਾਧੂ ਫੰਡ ਭਾਰਤ ਸਰਕਾਰ ਤੋਂ ਲਿਆਂਦੇ ਜਾ ਸਕਦੇ ਨੇ?
ਭਾਰਤ ਸਰਕਾਰ ਤੋਂ ਤਾਂ ਤੁਸੀਂ ਜਿੰਨੇ ਤੁਹਾਡੇ ਮਤਲਬ ਜਿਹੜੇ ਕੰਮ ਕਰ ਸਕਦੇ ਹੋਵੋਗੇ, ਉਹ ਕੰਮ ਜੇ ਤੁਸੀਂ ਐਲੋਕੇਟਡ ਕੰਮਾਂ ਦੇ ਵਿੱਚ ਕਰੋਗੇ ਤਾਂ ਹੀ ਉਹ ਤੁਹਾਨੂੰ ਭਾਰਤ ਸਰਕਾਰ ਤੋਂ ਪੈਸੇ ਆਉਣਗੇ।
ਹੂੰ
ਹੁਣ ਕੀ ਪ੍ਰੋਬਲਮ ਆ ਕਿ ਜਿਹੜੇ ਖੇਤੀਬਾੜੀ ਦੇ ਨਾਲ ਜਿਹੜੇ ਕੰਮ ਨੇ, ਮਤਲਬ ਅਸਿੱਧੇ ਜਾਂ ਸਿੱਧੇ ਤੌਰ ਤੇ ਸੰਬੰਧਿਤ, ਉਹ ਕੰਮਾਂ ਨੂੰ ਆਇਡੈਂਟੀਫਾਈ ਨਹੀਂ ਕਰ ਸਕੇ ਅਸੀਂ।
ਜੀ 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 ਹੂੰ
ਹੂੰ
ਇੱਥੇ ਹੁਣ ਅਸੀਂ ਕਮਿਸ਼ਨ ਵੱਲੋਂ, ਕਿਉਂਕਿ ਮੈਂ ਕਮਿਸ਼ਨ 'ਚ ਵੀ ਡੈਪੂਟੇਸ਼ਨ ਤੇ ਆ, ਤੇ ਅਸੀਂ ਕਮਿਸ਼ਨ ਔਰ ਰੂਰਲ ਡਿਵੈਲਪਮੈਂਟ ਵਿਭਾਗ ਦੇ ਨਾਲ ਰਲ ਕੇ ਅਸੀਂ ਇੱਕ ਕਿਸਾਨ ਜਾਗਰੂਕਤਾ ਜਿਹੜੀ ਆ ਉਹ ਉਲੀਕਣ ਦਾ, ਉਹਨੂੰ ਸ਼ੁਰੂ ਕਰਨ ਦਾ ਕੰਮ ਜਿਹੜਾ ਉਹ ਸੋਚ ਰਹੇ ਆ
ਹੂੰ
ਹੂੰ
ਕਿ ਤਾਂ ਕਿ ਇਹ ਕਿਸਾਨ ਤੱਕ ਗੱਲ ਤਾਂ ਲੈ ਕੇ ਜਾਈਏ ਨਾ।
ਹਾਂਜੀ ਹਾਂਜੀ
ਨਹੀਂ, ਦੇਖੋ ਡਾਕਟਰ ਸਾਹਿਬ, ਇਹ ਬਹੁਤ ਜ਼ਰੂਰੀ ਆ। ਜਦੋਂ ਤੱਕ ਕਿਸਾਨ ਨੂੰ ਉਹਦੇ ਬਾਰੇ ਜਾਣਕਾਰੀ ਨਹੀਂ ਹੈਗੀ, ਉਹਦੇ ਵਿੱਚ ਹਿੱਸਾ ਨਹੀਂ ਲੈ ਸਕੇਗਾ। ਔਰ ਦੂਜੀ ਗੱਲ ਇਹ ਆ ਵੀ ਆਪਾਂ ਜਦੋਂ ਖੇਤੀਬਾੜੀ ਨੀਤੀ ਦੀ ਗੱਲ ਕਰਦੇ ਆ, ਖੇਤੀਬਾੜੀ ਨੀਤੀ ਬਣਾਉਂਦੇ ਆ, ਉਹ ਸਾਫ਼ ਤੇ ਸਪਸ਼ਟ ਸ਼ਬਦਾਂ 'ਚ ਹੁੰਦੀ ਹੈ ਕਿ ਉਹਦੇ 'ਚ ਵੀ ਕੋਈ ਮਗਨਰੇਗਾ ਬਾਰੇ ਸਿਫਾਰਸ਼ਾਂ ਕੋਈ ਉਹਦੇ ਵਿੱਚ ਲਿਆਂਦੀਆਂ ਗਈਆਂ ਆ ਜਾਂ ਲਿਆਉਣ ਦਾ ਕੋਈ ਅੱਗੇ ਸਾਧਨ ਬਣਾ ਰਹੇ ਹੋ ਤੁਸੀਂ?
ਹਾਂ ਜੀ।
ਬਾਕਮਾਲ ਕੁਐਸਚਨ ਆ ਜੀ ਕਿ ਕਈ ਵਾਰੀ ਜਿਹੜੇ ਸਾਡੇ ਖੇਤੀ ਕਾਮੇ ਆ ਜਾਂ ਖੇਤੀ ਤੋਂ ਬਾਹਰ ਬੈਠੇ ਇਨਸਾਨ, ਉਹ ਇਹ ਸੋਚਦੇ ਆ ਕਿ ਖੇਤੀਬਾੜੀ ਨੀਤੀ ਦਾ ਮੋਟਾ-ਮੋਟਾ ਇਹ ਲੱਗਦਾ ਕਿ ਇਹ ਸਿਰਫ ਕਿਸਾਨਾਂ ਤੱਕ ਹੀ ਸੀਮਿਤ ਹੋਏਗੀ,
ਕਿਸਾਨਾਂ ਤੱਕ ਸੀਮਤ ਹੈ, ਬਿਲਕੁਲ।
ਜਦ ਕਿ ਜਦੋਂ ਤੁਸੀਂ ਉਸ ਦੇ ਵਿੱਚ ਉਹਨੂੰ ਪੜ੍ਹਦੇ ਹੋ ਚੰਗੀ ਤਰ੍ਹਾਂ ਤਾਂ ਤੁਹਾਨੂੰ ਮਗਨਰੇਗਾ ਦਾ ਵੀ ਇੱਕ ਕੰਪੋਨੈਂਟ ਮਿਲਦਾ ਵੀ ਉਹਦੇ ਲਈ ਕੀ ਸਿਫਾਰਸ਼ਾਂ ਕੀਤੀਆਂ ਹੋਈਆਂ ਆ ਪਾਲਿਸੀ ਦੇ ਵਿੱਚ।
ਅੱਛਾ ਜੀ,
ਪਾਲਿਸੀ ਦੇ ਵਿੱਚ ਜਿਹੜੇ 100 ਦਿਨਾਂ ਦੀ ਅਸੀਂ ਗੱਲ ਕਰਦੇ ਹਾਂ ਕਿ 100 ਦਿਨ, ਹੁਣ ਉਹ ਉਹਨਾਂ ਤੇ ਵੀ ਆਪਾਂ ਗੱਲ ਕਰਾਂਗੇ ਥੋੜੀ ਜਿਹੀ ਕਿ ਪਿੱਛੇ ਹੜ੍ਹ ਆਏ, ਹੜ੍ਹਾਂ ਦੇ ਵਿੱਚ ਭਾਰਤ ਸਰਕਾਰ ਵੱਲੋਂ ਇਹ 100 ਦਿਨਾਂ ਦੀ ਜਿਹੜੀ ਗਿਣਤੀ ਆ ਹੁਣ 150 ਕਰਤੀ ਗਈ ਆ।
ਅੱਛਾ ਜੀ, ਵਾਹ ਵਾਹ, ਬਹੁਤ ਵਧੀਆ ਗੱਲ ਆ,
ਓ ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ, ਬਹੁਤ ਵਧੀਆ।
ਤੋਂ 150 ਦਾ ਮਤਲਬ ਉਨੇ ਪੈਸੇ ਹੋਰ ਵੱਧ
ਬਹੁਤ ਵਧੀਆ।
ਹੋਰ
ਸਕਦੇ ਆ,
ਹੋਰ ਵੱਧ ਸਕਦੇ ਆ।
ਆਉਣਗੇ, ਡੇਢ ਗੁਣਾ ਹੋ ਗਏ ਸਮਝ ਲਓ ਜੀ।
ਆਹ ਹਾਂ, ਨਹੀਂ ਬਹੁਤ
1.5 ਗੁਣਾ ਪੈਸਾ।
ਚਲੋ,
ਵਧੀਆ ਗੱਲ ਆ। ਦੇਖੋ, ਇਹ ਜਿਹੜੀ ਜਾਣਕਾਰੀ ਆ ਚੌਹਾਨ ਸਾਹਿਬ, ਇਹ ਲੋਕਾਂ ਤੱਕ ਪਹੁੰਚਣੀ ਬਹੁਤ ਜ਼ਰੂਰੀ ਆ, ਹਨਾ ਜੀ?
ਜਾਣਕਾਰੀ ਬਹੁਤ ਵਧੀਆ ਜੀ, ਸਮਾਂ ਬਹੁਤ ਖੁੱਲਾ ਚਾਹੀਦਾ ਡਾਕਟਰ ਸਾਹਿਬ ਤੋਂ ਲੈਣ ਲਈ ਜਾਣਕਾਰੀ, ਹੈ ਨਾ?
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਸੋ ਇਸ ਕਰਕੇ ਆਪਣਾ ਜਿਹੜਾ ਸੀਮਤ ਸਮਾਂ ਆ ਤੇ ਬਾਕੀ ਆਪਣੇ ਕੋਲ ਤਾਪਮਾਨ ਪਹੁੰਚਿਆ ਅਲੱਗ-ਅਲੱਗ ਸ਼ਹਿਰਾਂ ਦਾ, ਜੇ ਕਹੋ ਤਾਂ ਸੁਣਾਈਏ।
ਸੋ ਉਹ ਖਤਮ ਹੋ ਗਿਆ, ਹੈ ਨਾ? ਚਲੋ ਜੀ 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 ਜੀ, ਸੁਣਾਓ ਜੀ, ਸੁਣਾਓ
ਤਾਪਮਾਨ ਜਿਹੜਾ ਅੱਜ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ 'ਚ ਰਿਹਾ, ਉਹ ਇਦਾਂ ਰਿਹਾ ਜੀ। ਜਲੰਧਰ ਵੱਧ ਤੋਂ ਵੱਧ ਤਾਪਮਾਨ 24.2 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 7.1, ਗੁਰਦਾਸਪੁਰ 21.5 ਵੱਧ ਤੋਂ ਵੱਧ, ਤੇ 5 ਡਿਗਰੀ ਸੈਲਸੀਅਸ ਘੱਟ ਤੋਂ ਘੱਟ।
ਜੀ ਜੀ।
ਫਿਰੋਜ਼ਪੁਰ 22.7 ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ 5.2 ਡਿਗਰੀ ਸੈਲਸੀਅਸ ਘੱਟ ਤੋਂ ਘੱਟ ਰਿਹਾ ਜੀ। ਪਟਿਆਲਾ 23.1 ਵੱਧ ਤੋਂ ਵੱਧ ਤੇ 5 ਡਿਗਰੀ ਸੈਲਸੀਅਸ ਘੱਟ ਤੋਂ ਘੱਟ ਰਿਹਾ। ਅੰਮ੍ਰਿਤਸਰ ਵੱਧ ਤੋਂ ਵੱਧ ਤਾਪਮਾਨ ਚੌਹਾਨ ਸਾਹਿਬ ਰਿਹਾ 21 ਡਿਗਰੀ ਸੈਲਸੀਅਸ ਤੇ 5.3 ਡਿਗਰੀ ਸੈਲਸੀਅਸ ਘੱਟ ਤੋਂ ਘੱਟ।
ਜੀ। ਹੂੰ
ਬਠਿੰਡਾ 25 ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ 7.3 ਡਿਗਰੀ ਸੈਲਸੀਅਸ ਘੱਟ ਤੋਂ ਘੱਟ ਰਿਹਾ।
ਜੀ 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 ਜੀ।
ਤੇ ਆਉਣ ਵਾਲੇ ਸਮੇਂ 'ਚ ਜਿਹੜਾ ਮਹਿਕਮੇ ਵਾਲੇ ਕਹਿੰਦੇ ਆ, ਉਹ ਕਹਿੰਦੇ ਜੀ ਮੌਸਮ ਹੱਲੇ ਇਦਾਂ ਦਾ ਹੀ ਚੱਲੀ ਜਾਊਗਾ, ਮਤਲਬ ਖੁਸ਼ਕ ਹੱਲੇ ਰਹੂਗਾ ਤੇ ਖੁਸ਼ਕੀ ਹਾਲੇ ਹੋਰ ਵਧੂਗੀ।
ਚਲੋ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ ਤੇ ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਸੁਝਾਅ ਭੇਜਣ ਲਈ ਤੁਸੀਂ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ 144001। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਦੇਖੋ, ਖੁਸ਼ੀਆਂ ਖੇੜਿਆਂ ਨਾਲ ਤੇ ਅਸੀਂ ਵਸਣਾ ਹੀ ਹੈ, ਪਰ ਜਿਹੜੀਆਂ ਸਰਕਾਰੀ ਸਕੀਮਾਂ ਆ ਜਾਂ ਹੋਰ ਵਿਭਾਗਾਂ ਦੀਆਂ ਸਕੀਮਾਂ ਆ, ਉਹਦੇ ਬਾਰੇ ਅਸੀਂ ਜਾਗਰੂਕ ਵੀ ਹੋਣਾ। ਹੁਣ ਸਾਨੂੰ ਦਿਓ ਇਜਾਜ਼ਤ।
ਹੂੰ
ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ ਜੀ।
ਜੈ ਹਿੰਦ ਜੀ।